ਸਤਿਗੁਰੂ ਗੁਰੂ ਨਾਨਕ ਮਹਾਰਾਜ ਜੀ ਦੇ ਸੇਵਕ ਹੋਏ ਨੇ ਭਾਈ ਪ੍ਰਿਥੀ ਮੱਲ ਤੇ ਭਾਈ ਰਾਮਾ ਟਿੱਡੀ ਜੀ। ਤੇ ਭਾਈ ਪ੍ਰਿਥੀ ਮੱਲ ਤੇ ਭਾਈ ਰਾਮਾ ਟਿੱਡੀ ਜੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮਿਲਣ ਦੇ ਲਈ ਨਾ ਸ਼੍ਰੀ ਕਰਤਾਰਪੁਰ ਸਾਹਿਬ ਪਹੁੰਚੇ ਤੇ ਪਹੁੰਚ ਕਰਕੇ ਬੇਨਤੀ ਕੀਤੀ, ਮਹਾਰਾਜ ਬਹੁਤ ਭਟਕਣਾ ਤੋਂ ਬਾਅਦ ਆਪ ਜੀ ਕੋਲ ਪਹੁੰਚੇ ਹਾਂ ਤੇ ਆਪ ਜੀ ਕਿਰਪਾ ਕਰਕੇ ਸਾਨੂੰ ਕੋਈ ਸੁਖਾਲਾ ਮਾਰਗ ਦੱਸੋ ਜਿਸ ਮਾਰਗ ਦੇ ਨਾਲ ਸਾਨੂੰ ਵਾਹਿਗੁਰੂ ਜੀ ਦੀ ਪ੍ਰਾਪਤੀ ਹੋਵੇ। ਤਾਂ ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਫਰਮਾਇਆ, ਕਹਿੰਦੇ ਮਹਾਰਾਜ ਬਹੁਤ ਤਪ ਕੀਤੇ, ਬਹੁਤ ਹਠ ਕੀਤੇ, ਕਿਤੇ ਬਾਤ ਨਾ ਬਣੀ। ਤੇ ਧੰਨ ਗੁਰੂ ਨਾਨਕ ਮਹਾਰਾਜ ਨੇ ਬਚਨ ਕੀਤਾ, ਕਹਿੰਦੇ ਜੋ ਤਪ ਹੈ ਇਹਨਾਂ ਦੇ ਨਾਲ ਕਦੀ ਵੀ ਇਕਾਗਰਤਾ ਨਹੀਂ ਮਿਲਦੀ, ਸਗੋਂ ਮਨ ਦੇ ਅੰਦਰ ਕ੍ਰੋਧ ਪੈਦਾ ਹੁੰਦਾ ਹੈ, ਸਿੱਧੀਆਂ ਫੁਰਦੀਆਂ ਹਨ, ਖਿੰਡਾਓ ਵਿੱਚ ਜਾਂਦਾ ਹੈ ਮਨ, ਮਨ ਸ਼ੁੱਧ ਨਹੀਂ ਹੁੰਦਾ, ਸਗੋਂ ਮਨ ਵਿੱਚ ਬਹੁਤ ਜ਼ਿਆਦਾ ਹੰਕਾਰ ਪੈਦਾ ਹੋ ਜਾਂਦਾ ਹੈ। ਤੇ ਸਤਿਗੁਰ ਨੇ ਬਚਨ ਕੀਤਾ, ਕਹਿੰਦੇ ਅੱਖਾਂ ਨੂੰ ਸੁੰਦਰ ਰੂਪ ਤੋਂ ਹਟਾਵਣਾ, ਕਰਨ ਕੰਨਾਂ ਨੂੰ ਨਿੰਦਿਆ ਉਸਤਤ ਵੱਲੋਂ ਹਟਾਵਣਾ, ਹੱਥਾਂ ਨੂੰ ਚੋਰ ਯਾਰੀ ਵੱਲੋਂ ਹਟਾਵਣਾ ਤੇ ਪੈਰਾਂ ਨੂੰ ਬੁਰੇ ਕੰਮਾਂ ਅਤੇ ਕੁਸੰਗ ਵੱਲੋਂ ਹਟਾਵਣਾ। ਇਹ ਸੱਚ ਹੈ ਵੀ ਗੁਰਬਾਣੀ ਨੇ ਵੀ ਸਾਨੂੰ ਕੰਨਾਂ ਤੋਂ ਗੰਦੇ ਵਿਕਾਰ ਪੈਦਾ ਹੋਣ ਵਾਲੀ ਚੀਜ਼ਾਂ ਤੋਂ ਸਾਨੂੰ ਬਿਲਕੁਲ ਮਨ੍ਹਾ ਕੀਤਾ ਹੈ। ਤੇ ਸਤਿਗੁਰਾਂ ਨੇ ਸਾਨੂੰ ਇਹ ਬਚਨ ਕੀਤਾ ਵੀ ਏ ਨੇਤਰੋ ਮੇਰੇ ਹਰ ਤੂੰ ਮੈਂ ਜੋਤਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਮਹਾਰਾਜ ਕਹਿੰਦੇ ਹੱਥਾਂ ਦੇ ਨਾਲ ਗੁਰਸਿੱਖ ਨੇ ਸੇਵਾ ਕਮਾਉਣੀ ਹੈ। ਤੇ ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਬਚਨ ਕੀਤੇ ਤੇ ਅੱਗੋਂ ਆ ਕੇ ਕਹਿੰਦੇ ਅੱਖਾਂ ਨੂੰ ਪੋਥੀਆਂ ਗ੍ਰੰਥਾਂ ਦੇ ਪੰਨਾਂ ਵਿੱਚ ਵਾਚਣਾ ਹੈ, ਹੱਥਾਂ ਨਾਲ ਸੇਵਾ ਕਮਾਉਣੀ ਤੇ ਪੈਰਾਂ ਦੇ ਨਾਲ ਗੁਰਦੁਆਰੇ ਧਾਰਮਿਕ ਅਸਥਾਨ ਤੇ ਜਾਣਾ ਜਿੱਥੇ ਬਹਿ ਕੇ ਤੁਸੀਂ ਪਰਮੇਸ਼ਵਰ ਦਾ ਨਾਮ ਜਪ ਸਕੋ। ਕਹਿੰਦੇ ਇਹੀ ਅਸਲ ਵਿੱਚ ਪਰਮਾਤਮਾ ਦੀ ਭਗਤੀ ਹੈ। ਤੁਹਾਨੂੰ ਅਭਿਆਸ ਦੀ ਲੋੜ ਹੈ, ਤਪ ਦੀ ਨਹੀਂ। ਤੇ ਜੇ ਅਭਿਆਸ ਕਰਨਾ ਤੇ ਗੁਰਬਾਣੀ ਦਾ ਪੜ੍ਹਨ ਦਾ ਕਰਨਾ, ਗੁਰਸਿੱਖਾਂ ਦੀ ਸੇਵਾ ਕਰਨ ਦਾ ਕਰਨਾ, ਤਪ ਤੇ ਹਠ ਨਹੀਂ ਕਰਨਾ। ਤੇ ਇਸੇ ਤਰੀਕੇ ਦੇ ਨਾਲ ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਬਚਨ ਕੀਤਾ, ਕਹਿੰਦੇ ਆਪ ਹਾਰ ਥੱਕ ਬੈਠ ਛੱਡ ਨਹੀਂ ਜਾਣਾ ਕਿ ਮਨ ਜੁੜਿਆ ਨਹੀਂ। ਜਿਵੇਂ ਕਹਿੰਦੇ ਰੋਗੀ ਘੋੜੇ ਨੂੰ ਮਸਾਲਾ ਖਵਾਲੀਦਾ ਹੈ ਨਾ, ਤਾਂ ਭਾਉ ਕਰਕੇ ਢਿੱਲਾ ਹੋਏ ਕੇ ਮੂੰਹ ਵਿੱਚ ਹੱਥ ਪਾਈ ਰੱਖੀਦਾ ਹੈ, ਪਰ ਜੇ ਖਵਾਲਣ ਵਾਲਾ ਉੱਧਰ ਜਾਏ ਛੱਡ ਦੇਵੇ ਤਾਂ ਘੋੜਾ ਮੂੰਹ ਵਿੱਚ ਰੱਖਿਆ ਹੋਇਆ ਮਸਾਲਾ ਵੀ ਸੁੱਟ ਕੱਢਦਾ। ਕਹਿਣ ਦਾ ਭਾਵ ਕਿ ਜਦੋਂ ਘੋੜਾ ਬਿਮਾਰ ਪੈ ਜਾਵੇ, ਉਸ ਨੂੰ ਜਿਹੜਾ ਮਾਲਕ ਹੈ ਉਸ ਨੂੰ ਮਸਾਲਾ ਆਦਿ ਖਵਾਉਂਦਾ ਹੈ ਤੇ ਆਪਣੇ ਹੱਥਾਂ ਦੇ ਨਾਲ ਉਹਦੇ ਮੂੰਹ ਵਿੱਚ ਉਸ ਮਸਾਲੇ ਨੂੰ ਢੱਕਦਾ ਹੈ। ਜਦੋਂ ਤੱਕ ਉਹ ਮਸਾਲਾ ਨਾ ਖਾ ਲਵੇ ਉਦੋਂ ਤੱਕ ਮਾਲਕ ਹੱਥ ਬਾਹਰ ਨਹੀਂ ਕੱਢਦਾ। ਸੋ ਇਸੇ ਤਰੀਕੇ ਦੇ ਨਾਲ ਕਹਿੰਦੇ ਜਦੋਂ ਇਸੇ ਤਰ੍ਹਾਂ ਮਨ ਦੇ ਵਿੱਚ ਨਾ ਜਦੋਂ ਗੰਦੀਆਂ ਵਾਸ਼ਨਾਵਾਂ, ਨਾ ਹਟਣ ਤੇ ਸ਼ਬਦ ਦੇ ਧਿਆਨ ਵਿੱਚ ਜੋੜਨ ਦਾ ਅਭਿਆਸ ਕਰਨਾ ਚਾਹੀਦਾ ਹੈ। ਇਹ ਹੈ ਭਗਤੀ ਦਾ ਅਭਿਆਸ। ਤੇ ਮਹਾਰਾਜ ਆਖਣ ਲੱਗੇ, ਭਾਈ ਪ੍ਰਿਥੀ ਮੱਲ ਤੇ ਭਾਈ ਰਾਮਾ ਜੀ ਨੇ ਐਸਾ ਅਭਿਆਸ ਕੀਤਾ, ਐਸੀ ਭਗਤੀ ਕੀਤੀ, ਐਸੀ ਧੰਨ ਗੁਰੂ ਨਾਨਕ ਮਹਾਰਾਜ ਜੀਆਂ ਦੀ ਖੁਸ਼ੀ ਪ੍ਰਾਪਤ ਕੀਤੀ ਕਿ ਇਹਨਾਂ ਦਾ ਨਾਮ ਹੀ ਭਗਤ ਅਭਿਆਸੀ ਪੈ ਗਿਆ। ਤੇ ਭਾਈ ਗੁਰਦਾਸ ਸਾਹਿਬ ਜੀ ਨੇ ਵੀ ਇਹਨਾਂ ਦਾ ਜ਼ਿਕਰ ਕੀਤਾ, ਕਹਿੰਦੇ ਪ੍ਰਿਥੀ ਮੱਲ ਸਹਿਗਲ ਭਲਾ, ਰਾਮਾ ਟਿੱਡੀ ਭਗਤ ਅਭਿਆਸੀ। ਕਿ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ ਇਹ ਦੋਨੋਂ ਗੁਰਸਿੱਖ ਬਹੁਤ ਵੱਡੇ ਅਭਿਆਸੀ ਹੋਏ ਤੇ ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਘਰ ਦੇ ਵਿੱਚ ਪ੍ਰਵਾਨ ਹੋਏ। ਤੇ ਸਤਿਗੁਰ ਅੱਗੇ ਅਰਦਾਸ ਕਰੀ, ਮਹਾਰਾਜ ਸਾਨੂੰ ਵੀ ਆਪਣੇ ਨਾਮ ਦਾ ਅਭਿਆਸ ਦੇ, ਸਾਨੂੰ ਵੀ ਆਪਣੇ ਨਾਮ ਜਪਣ ਦਾ, ਆਪਣੀ ਸੇਵਾ ਦਾ ਅਭਿਆਸ ਦੇ, ਤਾਂ ਜੋ ਤੇਰੇ ਘਰ ਦੇ ਵਿੱਚ ਪ੍ਰਵਾਨ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।